ਚਾਰ ਧਾਮ ਦੀ ਯਾਤਰਾ ਤੇ ਜਾਣ ਵਾਲੇ ਲੋਕ ਇਹ ਖਬਰ ਹੈ ਜੋ ਜ਼ਰੂਰ ਵੇਖ ਲੈਣ, ਕਿਉਂਕਿ ਇਸ ਟਾਈਮ ਹੈ ਜੋ ਲੋਕੀ ਚਾਰ ਧਾਮ ਦੀ ਯਾਤਰਾ ਲਈ ਬੇਹੱਦ ਬਾਹਰ ਨਿਕਲਦੇ ਨੇ, ਪਰ ਜਿਸ ਹਿਸਾਬ ਦੀ ਸਥਿਤੀ ਹੁਣ ਦੇ ਮੌਸਮ 'ਚ ਬਣੀ ਪਈ ਹੈ, ਸੋ ਤੁਹਾਨੂੰ ਇਹ ਖਬਰ ਹੈ ਜੋ ਜ਼ਰੂਰ ਵੇਖ ਲੈਣੀ ਚਾਹੀਦੀ ਹੈ। ਸੋ ਦੱਸ ਦਈਏ ਕਿ uttarakhand 'ਚ ਭਾਰੀ ਮੀਂਹ ਕਾਰਨ ਪ੍ਰਸ਼ਾਸਨ ਨੇ ਐਤਵਾਰ ਨੂੰ ਚਾਰ ਧਾਮ ਯਾਤਰਾ 2 ਦਿਨਾਂ ਲਈ ਮੁਲਤਵੀ ਕਰ ਦਿੱਤੀ ਹੈ। ਖਰਾਬ ਮੌਸਮ ਦੇ ਪ੍ਰਭਾਵ ਨੂੰ ਵੇਖਦਿਆਂ ਚਾਰ ਧਾਮ ਯਾਤਰਾ ਤੇ ਰੋਕ ਲੱਗ ਗਈ ਹੈ। ਮੌਸਮ ਵਿਭਾਗ ਨੇ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਹੈ, ਜਿਸ ਦੇ ਮੱਦੇਨਜ਼ਰ ਕਮਿਸ਼ਨਰ ਗੜਵਾਲ ਨੇ ਯਾਤਰਾ 7 ਅਤੇ 8 ਜੁਲਾਈ ਤੱਕ ਮੁਲਤਵੀ ਕਰਨ ਦਾ ਐਲਾਨ ਕੀਤਾ ਸੀ। ਮੌਸਮ ਵਿਭਾਗ ਨੇ ਇੱਕ ਵੱਡਾ ਅਪਡੇਟ ਹੈ ਜੋ ਦਿੱਤਾ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਹੁਣ uttarakhand 'ਚ ਭਾਰੀ ਬਾਰਿਸ਼ ਹੋਣ ਵਾਲੀ ਹੈ ਤੇ 9 ਜ਼ਿਲ੍ਹਿਆਂ ਲਈ ਬਾਰਿਸ਼ ਲਈ ਰੈੱਡ alert ਜਾਰੀ ਕੀਤਾ ਹੈ। ਇਸ ਨੂੰ ਲੈ ਕੇ ਪ੍ਰਸ਼ਾਸਨ ਚਿੰਤਤ ਹੈ। ਖਰਾਬ ਮੌਸਮ ਦੇ ਮੱਦੇਨਜ਼ਰ ਚਾਰਧਾਮ ਯਾਤਰਾ ਤੇ ਵੀ ਫਿਲਹਾਲ ਰੋਕ ਲਗਾ ਦਿੱਤੀ ਗਈ ਹੈ। ਦੱਸ ਦਈਏ ਕਿ uttarakhand 'ਚ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਭਾਰੀ ਬਾਰਿਸ਼ ਕਾਰਨ ਸੜਕਾਂ ਦੀ ਹਾਲਤ ਖਰਾਬ ਹੈ। ਇੱਥੇ ਮੀਂਹ ਦੌਰਾਨ ਪਹਾੜਾਂ ਦੇ ਮਲਬੇ ਅਤੇ ਦਰਖਤ ਡਿੱਗਣ ਨਾਲ ਕਈ ਸੜਕਾਂ ਬੰਦ ਨੇ, ਜਿਸ ਕਾਰਨ ਪ੍ਰਸ਼ਾਸਨ ਨੇ ਚਾਰਧਾਮ ਯਾਤਰਾ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਹੈ। ਪ੍ਰਸ਼ਾਸਨ ਨੇ ਸਾਰੇ ਸ਼ਰਧਾਲੂਆਂ ਨੂੰ 7 ਜੁਲਾਈ ਨੂੰ ਰਿਸ਼ੀਕੇਸ਼ ਤੋਂ ਅੱਗੇ ਚਾਰਧਾਮ ਨਾ ਜਾਣ ਦੀ ਅਪੀਲ ਕੀਤੀ ਹੈ। ਬੇਸ਼ੱਕ ਅੱਜ 8 ਤਰੀਕ ਹੋ ਚੁੱਕੀ ਹੈ, ਪਰ 7 ਜੁਲਾਈ ਨੂੰ ਹੀ ਆਰਡਰ ਆ ਗਏ ਸੀ ਕਿ ਰਿਸ਼ੀਕੇਸ਼ ਤੋਂ ਅੱਗੇ ਨਾ ਜਾਣ। ਪ੍ਰਸ਼ਾਸਨ ਨੇ ਅੱਗੇ ਕਿਹਾ ਕਿ ਰਿਸ਼ੀਕੇਸ਼ ਤੋਂ ਬਾਹਰ ਚਾਰ ਧਾਮ ਤੀਰਥ ਯਾਤਰਾ ਜਾਣ ਵਾਲੇ ਲੋਕਾਂ ਨੂੰ ਵੀ ਚੌਕਸ ਰਹਿਣਾ ਚਾਹੀਦਾ ਹੈ, ਕਿਉਂਕਿ ਜਾਨ ਮਾਲ ਦੀ ਹਾਨੀ ਹੋ ਸਕਦੀ, ਕਿਉਂਕਿ ਪਹਿਲਾਂ ਵੀ ਕਾਫੀ ਨੁਕਸਾਨ ਹੈ ਜੋ ਲੋਕੀ ਝੇਲ ਚੁੱਕੇ ਨੇ। ਸੋ ਹੁਣ alert ਦਿੱਤਾ ਗਿਆ ਹੈ ਕਿ ਜਦ ਤੱਕ ਮੌਸਮ ਠੀਕ ਨਹੀਂ ਹੁੰਦਾ ਤੇ ਤੁਸੀਂ ਚਾਰ ਧਾਮ ਯਾਤਰਾ ਤੇ ਨਾ ਜਾਓ। ਚਾਰ ਧਾਮ ਦੀ ਯਾਤਰਾ ਤੇ ਜਾਣ ਵਾਲੇ ਲੋਕ ਇਹ ਖਬਰ ਹੈ ਜੋ ਜ਼ਰੂਰ ਵੇਖ ਲੈਣ, ਕਿਉਂਕਿ ਇਸ ਟਾਈਮ ਹੈ ਜੋ ਲੋਕੀ ਚਾਰ ਧਾਮ ਦੀ ਯਾਤਰਾ ਲਈ ਬੇਹੱਦ ਬਾਹਰ ਨਿਕਲਦੇ ਨੇ, ਪਰ ਜਿਸ ਹਿਸਾਬ ਦੀ ਸਥਿਤੀ ਹੁਣ ਦੇ ਮੌਸਮ 'ਚ ਬਣੀ ਪਈ ਹੈ, ਸੋ ਤੁਹਾਨੂੰ ਇਹ ਖਬਰ ਹੈ ਜੋ ਜ਼ਰੂਰ ਵੇਖ ਲੈਣੀ ਚਾਹੀਦੀ ਹੈ। ਸੋ ਦੱਸ ਦਈਏ ਕਿ uttarakhand 'ਚ ਭਾਰੀ ਮੀਂਹ ਕਾਰਨ ਪ੍ਰਸ਼ਾਸਨ ਨੇ ਐਤਵਾਰ ਨੂੰ ਚਾਰ ਧਾਮ ਯਾਤਰਾ 2 ਦਿਨਾਂ ਲਈ ਮੁਲਤਵੀ ਕਰ ਦਿੱਤੀ ਹੈ। ਖਰਾਬ ਮੌਸਮ ਦੇ ਪ੍ਰਭਾਵ ਨੂੰ ਵੇਖਦਿਆਂ ਚਾਰ ਧਾਮ ਯਾਤਰਾ ਤੇ ਰੋਕ ਲੱਗ ਗਈ ਹੈ। ਮੌਸਮ ਵਿਭਾਗ ਨੇ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਹੈ, ਜਿਸ ਦੇ ਮੱਦੇਨਜ਼ਰ ਕਮਿਸ਼ਨਰ ਗੜਵਾਲ ਨੇ ਯਾਤਰਾ 7 ਅਤੇ 8 ਜੁਲਾਈ ਤੱਕ ਮੁਲਤਵੀ ਕਰਨ ਦਾ ਐਲਾਨ ਕੀਤਾ ਸੀ। ਮੌਸਮ ਵਿਭਾਗ ਨੇ ਇੱਕ ਵੱਡਾ ਅਪਡੇਟ ਹੈ ਜੋ ਦਿੱਤਾ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਹੁਣ uttarakhand 'ਚ ਭਾਰੀ ਬਾਰਿਸ਼ ਹੋਣ ਵਾਲੀ ਹੈ ਤੇ 9 ਜ਼ਿਲ੍ਹਿਆਂ ਲਈ ਬਾਰਿਸ਼ ਲਈ ਰੈੱਡ alert ਜਾਰੀ ਕੀਤਾ ਹੈ। ਇਸ ਨੂੰ ਲੈ ਕੇ ਪ੍ਰਸ਼ਾਸਨ ਚਿੰਤਤ ਹੈ। ਖਰਾਬ ਮੌਸਮ ਦੇ ਮੱਦੇਨਜ਼ਰ ਚਾਰਧਾਮ ਯਾਤਰਾ ਤੇ ਵੀ ਫਿਲਹਾਲ ਰੋਕ ਲਗਾ ਦਿੱਤੀ ਗਈ ਹੈ। ਦੱਸ ਦਈਏ ਕਿ uttarakhand 'ਚ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਭਾਰੀ ਬਾਰਿਸ਼ ਕਾਰਨ ਸੜਕਾਂ ਦੀ ਹਾਲਤ ਖਰਾਬ ਹੈ। ਇੱਥੇ ਮੀਂਹ ਦੌਰਾਨ ਪਹਾੜਾਂ ਦੇ ਮਲਬੇ ਅਤੇ ਦਰਖਤ ਡਿੱਗਣ ਨਾਲ ਕਈ ਸੜਕਾਂ ਬੰਦ ਨੇ, ਜਿਸ ਕਾਰਨ ਪ੍ਰਸ਼ਾਸਨ ਨੇ ਚਾਰਧਾਮ ਯਾਤਰਾ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਹੈ। ਪ੍ਰਸ਼ਾਸਨ ਨੇ ਸਾਰੇ ਸ਼ਰਧਾਲੂਆਂ ਨੂੰ 7 ਜੁਲਾਈ ਨੂੰ ਰਿਸ਼ੀਕੇਸ਼ ਤੋਂ ਅੱਗੇ ਚਾਰਧਾਮ ਨਾ ਜਾਣ ਦੀ ਅਪੀਲ ਕੀਤੀ ਹੈ। ਬੇਸ਼ੱਕ ਅੱਜ 8 ਤਰੀਕ ਹੋ ਚੁੱਕੀ ਹੈ, ਪਰ 7 ਜੁਲਾਈ ਨੂੰ ਹੀ ਆਰਡਰ ਆ ਗਏ ਸੀ ਕਿ ਰਿਸ਼ੀਕੇਸ਼ ਤੋਂ ਅੱਗੇ ਨਾ ਜਾਣ। ਪ੍ਰਸ਼ਾਸਨ ਨੇ ਅੱਗੇ ਕਿਹਾ ਕਿ ਰਿਸ਼ੀਕੇਸ਼ ਤੋਂ ਬਾਹਰ ਚਾਰ ਧਾਮ ਤੀਰਥ ਯਾਤਰਾ ਜਾਣ ਵਾਲੇ ਲੋਕਾਂ ਨੂੰ ਵੀ ਚੌਕਸ ਰਹਿਣਾ ਚਾਹੀਦਾ ਹੈ, ਕਿਉਂਕਿ ਜਾਨ ਮਾਲ ਦੀ ਹਾਨੀ ਹੋ ਸਕਦੀ, ਕਿਉਂਕਿ ਪਹਿਲਾਂ ਵੀ ਕਾਫੀ ਨੁਕਸਾਨ ਹੈ ਜੋ ਲੋਕੀ ਝੇਲ ਚੁੱਕੇ ਨੇ। ਸੋ ਹੁਣ alert ਦਿੱਤਾ ਗਿਆ ਹੈ ਕਿ ਜਦ ਤੱਕ ਮੌਸਮ ਠੀਕ ਨਹੀਂ ਹੁੰਦਾ ਤੇ ਤੁਸੀਂ ਚਾਰ ਧਾਮ ਯਾਤਰਾ ਤੇ ਨਾ ਜਾਓ। ਚਾਰ ਧਾਮ ਦੀ ਯਾਤਰਾ ਤੇ ਜਾਣ ਵਾਲੇ ਲੋਕ ਇਹ ਖਬਰ ਹੈ ਜੋ ਜ਼ਰੂਰ ਵੇਖ ਲੈਣ, ਕਿਉਂਕਿ ਇਸ ਟਾਈਮ ਹੈ ਜੋ ਲੋਕੀ ਚਾਰ ਧਾਮ ਦੀ ਯਾਤਰਾ ਲਈ ਬੇਹੱਦ ਬਾਹਰ ਨਿਕਲਦੇ ਨੇ, ਪਰ ਜਿਸ ਹਿਸਾਬ ਦੀ ਸਥਿਤੀ ਹੁਣ ਦੇ ਮੌਸਮ 'ਚ ਬਣੀ ਪਈ ਹੈ, ਸੋ ਤੁਹਾਨੂੰ ਇਹ ਖਬਰ ਹੈ ਜੋ ਜ਼ਰੂਰ ਵੇਖ ਲੈਣੀ ਚਾਹੀਦੀ ਹੈ। ਸੋ ਦੱਸ ਦਈਏ ਕਿ uttarakhand 'ਚ ਭਾਰੀ ਮੀਂਹ ਕਾਰਨ ਪ੍ਰਸ਼ਾਸਨ ਨੇ ਐਤਵਾਰ ਨੂੰ ਚਾਰ ਧਾਮ ਯਾਤਰਾ 2 ਦਿਨਾਂ ਲਈ ਮੁਲਤਵੀ ਕਰ ਦਿੱਤੀ ਹੈ। ਖਰਾਬ ਮੌਸਮ ਦੇ ਪ੍ਰਭਾਵ ਨੂੰ ਵੇਖਦਿਆਂ ਚਾਰ ਧਾਮ ਯਾਤਰਾ ਤੇ ਰੋਕ ਲੱਗ ਗਈ ਹੈ। ਮੌਸਮ ਵਿਭਾਗ ਨੇ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਹੈ, ਜਿਸ ਦੇ ਮੱਦੇਨਜ਼ਰ ਕਮਿਸ਼ਨਰ ਗੜਵਾਲ ਨੇ ਯਾਤਰਾ 7 ਅਤੇ 8 ਜੁਲਾਈ ਤੱਕ ਮੁਲਤਵੀ ਕਰਨ ਦਾ ਐਲਾਨ ਕੀਤਾ ਸੀ। ਮੌਸਮ ਵਿਭਾਗ ਨੇ ਇੱਕ ਵੱਡਾ ਅਪਡੇਟ ਹੈ ਜੋ ਦਿੱਤਾ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਹੁਣ uttarakhand 'ਚ ਭਾਰੀ ਬਾਰਿਸ਼ ਹੋਣ ਵਾਲੀ ਹੈ ਤੇ 9 ਜ਼ਿਲ੍ਹਿਆਂ ਲਈ ਬਾਰਿਸ਼ ਲਈ ਰੈੱਡ alert ਜਾਰੀ ਕੀਤਾ ਹੈ। ਇਸ ਨੂੰ ਲੈ ਕੇ ਪ੍ਰਸ਼ਾਸਨ ਚਿੰਤਤ ਹੈ। ਖਰਾਬ ਮੌਸਮ ਦੇ ਮੱਦੇਨਜ਼ਰ ਚਾਰਧਾਮ ਯਾਤਰਾ ਤੇ ਵੀ ਫਿਲਹਾਲ ਰੋਕ ਲਗਾ ਦਿੱਤੀ ਗਈ ਹੈ। ਦੱਸ ਦਈਏ ਕਿ uttarakhand 'ਚ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਭਾਰੀ ਬਾਰਿਸ਼ ਕਾਰਨ ਸੜਕਾਂ ਦੀ ਹਾਲਤ ਖਰਾਬ ਹੈ। ਇੱਥੇ ਮੀਂਹ ਦੌਰਾਨ ਪਹਾੜਾਂ ਦੇ ਮਲਬੇ ਅਤੇ ਦਰਖਤ ਡਿੱਗਣ ਨਾਲ ਕਈ ਸੜਕਾਂ ਬੰਦ ਨੇ, ਜਿਸ ਕਾਰਨ ਪ੍ਰਸ਼ਾਸਨ ਨੇ ਚਾਰਧਾਮ ਯਾਤਰਾ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਹੈ। ਪ੍ਰਸ਼ਾਸਨ ਨੇ ਸਾਰੇ ਸ਼ਰਧਾਲੂਆਂ ਨੂੰ 7 ਜੁਲਾਈ ਨੂੰ ਰਿਸ਼ੀਕੇਸ਼ ਤੋਂ ਅੱਗੇ ਚਾਰਧਾਮ ਨਾ ਜਾਣ ਦੀ ਅਪੀਲ ਕੀਤੀ ਹੈ। ਬੇਸ਼ੱਕ ਅੱਜ 8 ਤਰੀਕ ਹੋ ਚੁੱਕੀ ਹੈ, ਪਰ 7 ਜੁਲਾਈ ਨੂੰ ਹੀ ਆਰਡਰ ਆ ਗਏ ਸੀ ਕਿ ਰਿਸ਼ੀਕੇਸ਼ ਤੋਂ ਅੱਗੇ ਨਾ ਜਾਣ। ਪ੍ਰਸ਼ਾਸਨ ਅੱਗੇ ਕਿਹਾ ਕਿ ਰਿਸ਼ੀਕੇਸ਼ ਤੋਂ ਬਾਹਰ ਚਾਰ ਧਾਮ ਤੀਰਥ ਯਾਤਰਾ ਜਾਣ ਵਾਲੇ ਲੋਕਾਂ ਨੂੰ ਵੀ ਚੌਕਸ ਰਹਿਣਾ ਚਾਹੀਦਾ ਹੈ, ਕਿਉਂਕਿ ਜਾਨ ਮਾਲ ਦੀ ਹਾਨੀ ਹੋ ਸਕਦੀ, ਕਿਉਂਕਿ ਪਹਿਲਾਂ ਵੀ ਕਾਫੀ ਨੁਕਸਾਨ ਹੈ ਜੋ ਲੋਕੀ ਝੇਲ ਚੁੱਕੇ ਨੇ। ਸੋ ਹੁਣ alert ਦਿੱਤਾ ਗਿਆ ਹੈ ਕਿ ਜਦ ਤੱਕ ਮੌਸਮ ਠੀਕ ਨਹੀਂ ਹੁੰਦਾ ਤੇ ਤੁਸੀਂ ਚਾਰ ਧਾਮ ਯਾਤਰਾ ਤੇ ਨਾ ਜਾਓ।